ਪਿਆਰ ਦੇ ਵਿੱਚ ਅੰਨੇ ਹੋਏ ਸਿਰਫਰੇ ਆਸ਼ਿਕ ਦੇ ਵੱਲੋਂ ਲੜਕੀ ਦੇ ਮੰਗੇਤਰ ਦੇ ਘਰ ਦੇ ਬਾਹਰ ਜਾ ਚਲਾਈਆਂ ਗਈਆਂ ਗੋਲੀਆਂ। ਤੇ ਦੱਸ ਦਈਏ, ਮਾਮਲਾ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਦੇ ਮੋਹਕਮਪੁਰਾ ਇਲਾਕੇ ਦੇ ਵਿੱਚ ਜਦ ਲੜਕੀ ਦੇ ਵੱਲੋਂ ਲੜਕੇ ਨੂੰ ਵਿਆਹ ਦੇ ਲਈ ਨਾ ਕਰ ਦਿੱਤੀ ਜਾਂਦੀ ਹੈ ਔਰ ਜਦ ਲੜਕੀ ਦਾ ਕਿਸੇ ਹੋਰ ਥਾਂ ਮੰਗਣੀ ਹੋ ਜਾਂਦੀ ਹੈ, ਤਾਂ ਸਿਰਫਰੇ ਆਸ਼ਿਕ ਦੇ ਵੱਲੋਂ ਲੜਕੀ ਦੇ ਮੰਗੇਤਰ ਦੇ ਘਰ ਦੇ ਬਾਹਰ ਜਾ ਕੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਨਾਲੇ ਉਸ ਨੂੰ ਧਮਕਾਇਆ ਜਾਂਦਾ ਹੈ ਕਿ ਉਹ ਵਿਆਹ ਦੇ ਲਈ ਨਾ ਕਰ ਦੇ। ਤਾਂ ਜਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਉਸ ਸਿਰਫਰੇ ਆਸ਼ਿਕ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤਾਂ ਦੋਸ਼ੀ ਦੇ ਨਾਲ ਯਾਰੀ ਨਿਭਾਉਣ ਵਾਲੇ ਉਸ ਦੇ ਦੋਸਤ ਨੂੰ ਵੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਔਰ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਔਰ ਉਸ ਦੇ ਕੋਲੋਂ ਹਥਿਆਰ ਵੀ ਬਰਾਮਦ ਕੀਤਾ ਹੈ, ਜਿਸ ਦੇ ਨਾਲ ਨੌਜਵਾਨ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ। ਤਾਂ ਹੁਣ ਵਾਰਦਾਤ ਵੇਲੇ ਯਾਰੀ ਨਿਭਾਉਣ ਵਾਲੇ ਦੋਸਤ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜੀ, ਮਿਤੀ 26/4/2025 ਰਾਤ ਤਕਰੀਬਨ 2 ਵਜੇ ਜਿਹੜਾ ਮੋਹਕਮਪੁਰਾ ਇਲਾਕਾ ਹੈਗਾ ਸਾਡਾ, ਇਹਦੇ ਵਿੱਚ ਇੱਕ ਘਰ ਦੇ ਉੱਪਰ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਸੀ, ਜਿਸ ਦੇ ਉੱਪਰ ਫੌਰੀ ਕਾਰਵਾਈ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਨੇ ਮੌਕੇ ਤੇ ਜਾ ਕੇ ਜਿਹੜਾ ਮੁਦਈ ਹੈਗਾ ਉਹਨਾਂ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ, ਜਿਹੜਾ ਮੁਕੱਦਮਾ ਨੰਬਰ 48 ਅਧੀਨ ਧਾਰਾ 125, 351 3 ਬੀਐਨਐਸ ਤੇ 25 27 ਆਰਮਸ ਐਕਟ ਦਰਜ ਕੀਤਾ ਗਿਆ ਸੀਗਾ। ਤੇ ਇਹਦੇ ਵਿੱਚ ਪਹਿਲਾਂ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਸੀ ਕਿ ਜਿਹੜੇ ਦੋਸ਼ੀ ਹੈਗੇ ਉਹ ਅਣਪਛਾਤੇ ਸੀਗੇ, ਪਰ ਜਿਹੜੇ ਸਾਡੇ ਐਸਐਚਓ ਸਾਹਿਬ ਤੇ ਸਾਡੀ ਜਿਹੜੀ ਟੀਮ ਹੈਗੀ ਹੈ, ਇਹਨੇ ਬੜੇ ਹੀ ਵਧੀਆ ਤਰੀਕੇ ਨਾਲ, ਟੈਕਨੀਕਲ ਤਰੀਕੇ ਨਾਲ ਜਿਹੜਾ ਹੈਗਾ ਦੋਸ਼ੀਆਂ ਦੀ ਭਾਲ ਕੀਤੀ। ਤੇ ਜਿਹੜਾ ਸਭ ਤੋਂ ਪਹਿਲਾ ਦੋਸ਼ੀ ਜਿਹਨੇ ਘਰ ਦੇ ਉੱਪਰ ਫਾਇਰ ਕੀਤਾ ਸੀਗਾ, ਗੁਰਪ੍ਰੀਤ ਸਿੰਘ, ਉਹਨੂੰ ਮਿਤੀ 4/6/2025 ਨੂੰ ਪਹਿਲਾਂ ਹੀ ਅਰੈਸਟ ਕੀਤਾ ਗਿਆ ਸੀਗਾ। ਤੇ ਇਹਦੇ ਵਿੱਚ ਜਿਹੜੇ ਇਹ ਮੁੰਡੇ ਦੋਨੋਂ ਆਏ ਸੀਗੇ, ਮੋਟਰਸਾਈਕਲ ਤੇ ਆਏ ਸੀਗੇ। ਤੇ ਆਪਾਂ ਜਿਹੜੀ ਤਫਤੀਸ਼ ਨੂੰ ਅੱਗੇ ਲਿਆਂਦੇ ਹੋਏ ਜਿਹੜਾ ਗੁਰਪ੍ਰੀਤ ਸਿੰਘ, ਜਿਹੜਾ ਪਹਿਲਾਂ ਦੋਸ਼ੀ ਫੜਿਆ ਸੀਗਾ, ਉਹਨੇ ਆਪਣਾ ਫਰਦ ਇਨਕਸ਼ਾਫ ਕੀਤਾ ਸੀਗਾ ਕਿ ਜਿਹੜਾ ਮੋਟਰਸਾਈਕਲ ਦੇ ਨਾਲ ਉਹਦੇ ਜਿਹੜਾ ਦੋਸਤ ਸੀਗਾ ਉਹ ਸ਼ਰਨਜੀਤ ਸਿੰਘ ਸੀਗਾ, ਤੇ ਜਿਹੜਾ ਉਹਨੇ ਪਿਸਟਲ ਇਸ ਵਾਰਦਾਤ ਵਿੱਚ ਯੂਜ਼ ਕੀਤਾ ਸੀਗਾ, ਉਹ ਉਹਨੇ ਜਾਂਦੇ ਹੋਏ ਸਨੀ ਜਿਹੜਾ ਸਨ of Harjeet Singh, ਜਿਹੜਾ ਬਾਂਸਾਂ ਵਾਲਾ ਬਾਜ਼ਾਰ ਦਾ ਰਹਿਣ ਵਾਲਾ ਹੈਗਾ ਆ, ਉਹਦਾ ਪਿਸਟਲ ਇਹਨੇ ਯੂਜ਼ ਕੀਤਾ ਸੀਗਾ। ਤੇ ਇਸੇ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਐਸਐਚਓ ਸਾਹਿਬ ਹੈਗੇ ਆ ਸ਼੍ਰੀ ਮੋਹਿਤ ਜੀ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਤੇ ਜਿਹੜਾ ਸਾਡਾ ਸੈਕੰਡ ਅਕਿਊਜ਼ ਸੀਗਾ ਸਨੀ ਸਨ of Harjeet Singh, ਉਹਨੂੰ 10/6/25 ਨੂੰ ਅਰੈਸਟ ਕੀਤਾ ਹੈ। ਤੇ ਜਿਹੜਾ ਸ਼ਰਨਜੀਤ ਸਿੰਘ ਹੈਗਾ, ਅਜੇ ਉਹ ਅਬਸਕੌਂਡਿੰਗ ਹੈਗਾ।
ਸਰ, ਇਹਨਾਂ ਦੇ ਪੇਸ਼ਾ ਤੇ ਉਮਰ ਕਿੰਨੀ ਹੈ ਜੀ?
ਜੀ, ਇਹਨਾਂ ਦੀ ਉਮਰ 20 ਤੋਂ 25 ਸਾਲ ਦੇ ਵਿੱਚ ਹੈਗੀ ਆ। ਤੇ ਬਾਕੀ ਇਹਨਾਂ ਦੇ ਉੱਪਰ ਜਿਹੜਾ ਸਨੀ ਹੈਗਾ ਆ, ਇਹਨਾਂ ਦੇ ਇੱਕ ਪਰਚਾ ਪਹਿਲਾਂ ਵੀ ਹੈਗਾ ਆ 244 ਥਾਣਾ ਜਿਹੜਾ ਹੈਗਾ ਆ ਡਿਵੀਜ਼ਨ ਏ 307 ਦਾ ਪਰਚਾ ਪਹਿਲਾਂ ਵੀ ਹੈਗਾ।
ਸਰ, ਕੋਈ ਨਸ਼ੇ ਦੇ ਵੀ ਆਦੀ ਹੈਗੇ ਸਰ?
ਨਹੀਂ, ਹਜੇ ਤੱਕ ਇਦਾਂ ਦਾ ਕੋਈ ਸਾਨੂੰ ਸਾਹਮਣੇ ਨਹੀਂ ਆਇਆ। ਜੇ ਕੁਝ ਹੋਊਗਾ ਤਾਂ ਆਪਾਂ ਤੁਹਾਨੂੰ ਦੱਸ ਦਾਂਗੇ।
ਸਰ, ਗੋਲੀ ਚਲਾਉਣ ਦਾ ਕਾਰਨ ਸਰ?
ਜੀ, ਗੋਲੀ ਚਲਾਉਣ ਦਾ ਕਾਰਨ ਇਹ ਸੀਗਾ ਕਿ ਜਿਹੜਾ ਗੁਰਪ੍ਰੀਤ ਸਿੰਘ ਸੀਗਾ, ਇਹਦੀ ਕੋਈ ਸਹੇਲੀ ਸੀਗੀ ਤੇ ਉਹਦੇ ਨਾਲ ਪਹਿਲਾਂ ਇਹ ਰਿਸ਼ਤਾ ਕਰਨਾ ਚਾਹੁੰਦਾ ਸੀਗਾ, ਪਰ ਜਿਹੜੀ ਕੁੜੀ ਸੀਗੀ ਉਹ ਸਹਿਮਤ ਨਹੀਂ ਸੀਗੀ। ਤੇ ਉਸ ਚੀਜ਼ ਨੂੰ ਮਤਲਬ ਡਰਾਉਣ ਵਾਸਤੇ ਜਿਹੜਾ ਹੈਗਾ ਲੜਕੀ ਦੇ ਘਰ ਇਹਨਾਂ ਨੇ ਗੋਲੀਬਾਰੀ ਕੀਤੀ ਸੀ।
ਸਰ, ਰਿਵਾਲਵਰ ਜਿਹੜਾ ਹੈ, ਲੀਗਲ ਹੈ ਕਿ ਇਨਲੀਗਲ?
ਇਹ ਜੀ ਇਲੀਗਲ ਹੈਗਾ, ਕੰਟਰੀ ਮੇਡ ਹੈਗਾ, 32 ਬੋਰ ਦਾ ਪਿਸਟਲ ਹੈਗਾ।
ਦੱਸਿਆ ਜੀ ਕਿੱਥੋਂ ਲਿਆਇਆ ਇਹਨਾਂ ਨੂੰ?
ਇਹ ਜੀ ਹਜੇ ਤਫਤੀਸ਼ ਦਾ ਹੈਗਾ ਹਿੱਸਾ ਹੈਗਾ, ਜਿੱਦਾਂ ਸਾਨੂੰ ਪਤਾ ਲੱਗੇਗਾ ਤੁਹਾਨੂੰ ਦੱਸਿਆ ਜਾਊਗਾ।
ਸਰ, ਇਹਨਾਂ ਦੇ ਪਹਿਲੇ ਕੋਈ
ਹਾਂ, ਦੱਸਿਆ ਜਿੱਦਾਂ ਕਿ ਸਨੀ ਜਿਹੜਾ ਸੀਗਾ, ਇਹਦੇ ਤੋਂ ਉੱਪਰ 244/21 ਅਧੀਨ ਧਾਰਾ 307 ਡਿਵੀਜ਼ਨ ਏ ਜਿਹੜਾ ਸੀਗਾ ਉਹ ਮੁਕੱਦਮਾ ਦਰਜ ਹੈਗਾ।
ਹੋਰ ਕੁਝ ਬਗੇ ਜੀ ਆਪਣਾ ਵੈਪਨ ਵਗੈਰਾ ਦਾ, ਹਥਿਆਰ ਦਾ ਕਿੰਨਾ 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 ਕੁਛ ਹੋਰ?
ਅਜੇ ਤਫਤੀਸ਼ ਜਾਰੀ ਹੈਗੀ ਹੈ ਜੀ। ਆਪਾਂ ਅੱਜ ਉਹਦੀ ਅਰੈਸਟ ਪਾਈ ਹੈਗੀ ਆ ਤੇ ਰਿਮਾਂਡ ਲਵਾਂਗੇ ਤੇ ਇਹਨੂੰ ਪੁੱਛਾਂਗੇ ਕਿ ਇਹ ਕਿੱਥੋਂ ਲੈ ਕੇ ਆਇਆ। Thank you.